ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ। ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ ਤਾਂ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਨਾਲ ਹੋਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਘਟਨਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਸੀ। ਹਾਲਾਂਕਿ ਜਦੋਂ ਉਹ ਡੈੱਡ ਬੋਡੀਜ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੁਲਿਸ ਉਹਨਾਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਕੇ ਆਉਂਦੀ ਹੈ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ। ਤਾਂ ਜੇ ਜਿਹੜੀ ਜਾਂਚ ਹੈ, ਉਹਨਾਂ ਦੀ ਮੌਤ ਦਾ ਕਾਰਨ ਹੈ, ਉਹ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ। ਜਿਸ ਤਰੀਕੇ ਨਾਲ ਜਿੱਦਾਂ ਹੀ ਦਿਨ ਚੜ੍ਹਿਆ ਤਾਂ ਸਿਆਸਤ ਇਸ ਮੁੱਦੇ ਤੇ ਭਖਣੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲਾਂ ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਤਾਂ ਉਸ ਤੋਂ ਬਾਅਦ ਸਿਆਸਤ ਦਿਨ ਚੜ੍ਹਦੇ ਹੀ ਲੁਧਿਆਣਾ ਦੇ ਵਿੱਚ ਵਧੀ। ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਨੇ ਵੀ ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨੇ ਦੱਸਿਆ ਕਿ ਰਾਤ ਨੂੰ ਨੌ ਪੰਜਾਹ ਤੇ ਤਿੰਨ ਵਿਅਕਤੀਆਂ ਨੂੰ, ਤਿੰਨ ਮ੍ਰਿਤ ਡੈੱਡ ਬੋਡੀਜ਼ ਨੂੰ ਪੁਲਿਸ ਸਿਵਲ ਹਸਪਤਾਲ ਲੈ ਕੇ ਆਂਦੀ ਹੈ, ਜਿਨ੍ਹਾਂ ਦੇ ਨਾਮ ਰਿੰਕੂ, ਮੰਜੂ ਰਾਏ ਅਤੇ ਦੇਬੀ ਦੱਸਿਆ ਜਾ ਰਿਹਾ, ਤੇ ਉਹਨਾਂ ਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ। ਉਹਨਾਂ ਨੇ ਮੁੱਢਲੀ ਜਾਂਚ ਦੇ ਵਿੱਚ ਇਹੀ ਕਿਹਾ ਕਿ ਹਜੇ ਕਿਸੇ ਹੋਰ ਕਾਰਨਾਂ ਕਰਕੇ ਜਿਹੜੀ ਹੈ ਮੌਤ ਹੋਈ ਹੈ। ਕੈਮੀਕਲ ਟੈਸਟ ਜਿਹੜੇ ਨੇ ਉਹ ਡੈੱਡ ਬੋਡੀਜ਼ ਦੇ ਉਹ ਹੋ ਰਹੇ ਨੇ, ਜਦ ਤੱਕ ਉਹਨਾਂ ਦੀ ਰਿਪੋਰਟ ਨਹੀਂ ਆ ਜਾਂਦੀ ਉਨੀ ਦੇਰ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਇਹ ਉਹਨਾਂ ਨੇ ਕਿਹਾ। ਐਸਐਮਓ ਸਿਵਲ ਹਸਪਤਾਲ ਨੇ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਪਰ ਸ਼ਰਾਬ ਦੇ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ, ਉਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ। ਇਸ ਕਰਕੇ ਸਾਰੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਦਾਅਵਿਆਂ ਨੂੰ ਉਹ ਖਾਰਿਜ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀਗਾ ਕਿ ਤਿੰਨੇ ਦੋਸਤ ਜਿਹੜੇ ਆ ਸ਼ਰਾਬ ਇਕੱਠੇ ਬੈਠ ਕੇ ਪੀ ਰਹੇ ਸੀਗੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਦਾਂ ਦੀ ਘਟਨਾ ਵਾਪਰੀ, ਉੱਥੇ ਪਹੁੰਚੇ ਤਾਂ ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਪਰ ਉੱਥੇ ਉਹ ਮ੍ਰਿਤਕ ਜਿਹੜੇ ਨੇ ਉਹ ਸੀਗੇ। ਜਦ ਤੱਕ ਉੱਥੇ ਲੈ ਕੇ ਆਂਦਾ ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਹੋ ਚੁੱਕੀ ਸੀਗੀ। ਹਾਲਾਂਕਿ ਪ੍ਰਸ਼ਾਸਨ ਨੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਿਸੇ ਵੀ ਦਾਅਵੇ ਤੋਂ ਹਜੇ ਖਾਰਜ ਕੀਤੇ ਨੇ। ਹਲੇ ਉਹਨਾਂ ਨੇ ਕਿਹਾ ਕਿ ਜਿਹੜੇ ਟੈਸਟ ਨੇ ਉਹ ਲਗਾਤਾਰ ਚੱਲ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਅੱਜ ਪੋਸਟਮਾਰਟਮ ਵੀ ਹੋਇਆ, ਹਾਲਾਂਕਿ ਰਿਪੋਰਟ ਪੋਸਟਮਾਰਟਮ ਦੀ ਨਹੀਂ ਆਈ। ਮੁੱਢਲੀ ਜਾਂਚ ਦੇ ਵਿੱਚ ਐਸਐਮਓ ਨੇ ਇਹੀ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਜੇ ਜੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਾਰਨ ਹਜੇ ਜਿਹੜੇ ਨਹੀਂ ਸਾਹਮਣੇ ਆਏ, ਕੈਮੀਕਲ ਟੈਸਟਾਂ ਦੀ ਰਿਪੋਰਟ ਦਾ ਜਿਹੜਾ ਉਹ ਇੰਤਜ਼ਾਰ ਹੈ, ਜਦੋਂ ਉਹ ਆ ਜਾਏਗੀ ਫਿਰ ਸਾਫ਼ ਹੋਏਗਾ ਕਿ ਸ਼ਰਾਬ ਦੇ ਨਾਲ ਮੌਤ ਹੋਈ ਜਾਂ ਨਹੀਂ। ਤਾਂ ਉਸ ਦੇ ਦੂਜੇ ਪਾਸੇ ਸਿਆਸਤ ਵੀ ਇਸ ਤੇ ਜਿਹੜੀ ਆ ਬਹੁਤ ਜਿਹੜੀ ਹੈ ਉਸਨੇ ਧੂਲ ਫੜ ਲਈ ਸੀ। ਸਭ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ, ਉਹ ਵੀ ਸੁਣੋ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਨ, ਜਿਹੜੀ ਪਹਿਲੀ ਡੈੱਡ ਬੋਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣੂ ਕਰਵਾਇਆ ਜਾ ਸਕਦਾ।
ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ। ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ। ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ, ਤਾਂ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਨਾਲ ਹੋਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਘਟਨਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਸੀ। ਹਾਲਾਂਕਿ ਜਦੋਂ ਉਹ ਡੈੱਡ ਬੋਡੀਜ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੁਲਿਸ ਉਹਨਾਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਕੇ ਆਉਂਦੀ ਹੈ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ। ਤਾਂ ਜੇ ਜਿਹੜੀ ਜਾਂਚ ਹੈ, ਉਹਨਾਂ ਦੀ ਮੌਤ ਦਾ ਕਾਰਨ ਹੈ, ਉਹ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ। ਜਿਸ ਤਰੀਕੇ ਨਾਲ ਜਿੱਦਾਂ ਹੀ ਦਿਨ ਚੜ੍ਹਿਆ ਤਾਂ ਸਿਆਸਤ ਇਸ ਮੁੱਦੇ ਤੇ ਭਖਣੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲਾਂ ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਤਾਂ ਉਸ ਤੋਂ ਬਾਅਦ ਸਿਆਸਤ ਦਿਨ ਚੜ੍ਹਦੇ ਹੀ ਲੁਧਿਆਣਾ ਦੇ ਵਿੱਚ ਵਧੀ। ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਨੇ ਵੀ ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨੇ ਦੱਸਿਆ ਕਿ ਰਾਤ ਨੂੰ ਨੌ ਪੰਜਾਹ ਤੇ ਤਿੰਨ ਵਿਅਕਤੀਆਂ ਨੂੰ, ਤਿੰਨ ਮ੍ਰਿਤ ਡੈੱਡ ਬੋਡੀਜ਼ ਨੂੰ ਪੁਲਿਸ ਸਿਵਲ ਹਸਪਤਾਲ ਲੈ ਕੇ ਆਂਦੀ ਹੈ, ਜਿਨ੍ਹਾਂ ਦੇ ਨਾਮ ਰਿੰਕੂ, ਮੰਜੂ ਰਾਏ ਅਤੇ ਦੇਬੀ ਦੱਸਿਆ ਜਾ ਰਿਹਾ, ਤੇ ਉਹਨਾਂ ਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ। ਉਹਨਾਂ ਨੇ ਮੁੱਢਲੀ ਜਾਂਚ ਦੇ ਵਿੱਚ ਇਹੀ ਕਿਹਾ ਕਿ ਹਜੇ ਕਿਸੇ ਹੋਰ ਕਾਰਨਾਂ ਕਰਕੇ ਜਿਹੜੀ ਹੈ ਮੌਤ ਹੋਈ ਹੈ। ਕੈਮੀਕਲ ਟੈਸਟ ਜਿਹੜੇ ਨੇ ਉਹ ਡੈੱਡ ਬੋਡੀਜ਼ ਦੇ ਉਹ ਹੋ ਰਹੇ ਨੇ। ਜਦ ਤੱਕ ਉਹਨਾਂ ਦੀ ਰਿਪੋਰਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਇਹ ਉਹਨਾਂ ਨੇ ਕਿਹਾ। ਐਸਐਮਓ ਸਿਵਲ ਹਸਪਤਾਲ ਨੇ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਪਰ ਸ਼ਰਾਬ ਦੇ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ, ਉਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ। ਇਸ ਕਰਕੇ ਸਾਰੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਦਾਅਵਿਆਂ ਨੂੰ ਉਹ ਖਾਰਿਜ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀਗਾ ਕਿ ਤਿੰਨੇ ਦੋਸਤ ਜਿਹੜੇ ਆ ਸ਼ਰਾਬ ਇਕੱਠੇ ਬੈਠ ਕੇ ਪੀ ਰਹੇ ਸੀਗੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਦਾਂ ਦੀ ਘਟਨਾ ਵਾਪਰੀ, ਉੱਥੇ ਪਹੁੰਚੇ ਤਾਂ ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਪਰ ਉੱਥੇ ਉਹ ਮ੍ਰਿਤਕ ਜਿਹੜੇ ਨੇ ਉਹ ਸੀਗੇ। ਜਦ ਤੱਕ ਉੱਥੇ ਲੈ ਕੇ ਆਂਦਾ, ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਹੋ ਚੁੱਕੀ ਸੀਗੀ। ਹਾਲਾਂਕਿ ਪ੍ਰਸ਼ਾਸਨ ਨੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਿਸੇ ਵੀ ਦਾਅਵੇ ਤੋਂ ਹਜੇ ਖਾਰਜ ਕੀਤੇ ਨੇ। ਹਲੇ ਉਹਨਾਂ ਨੇ ਕਿਹਾ ਕਿ ਜਿਹੜੇ ਟੈਸਟ ਨੇ ਉਹ ਲਗਾਤਾਰ ਚੱਲ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਅੱਜ ਪੋਸਟਮਾਰਟਮ ਵੀ ਹੋਇਆ, ਹਾਲਾਂਕਿ ਰਿਪੋਰਟ ਪੋਸਟਮਾਰਟਮ ਦੀ ਨਹੀਂ ਆਈ। ਮੁੱਢਲੀ ਜਾਂਚ ਦੇ ਵਿੱਚ ਐਸਐਮਓ ਨੇ ਇਹੀ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਜੇ ਜੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਾਰਨ ਹਜੇ ਜਿਹੜੇ ਨਹੀਂ ਸਾਹਮਣੇ ਆਏ, ਕੈਮੀਕਲ ਟੈਸਟਾਂ ਦੀ ਰਿਪੋਰਟ ਦਾ ਜਿਹੜਾ ਉਹ ਇੰਤਜ਼ਾਰ ਹੈ, ਜਦੋਂ ਉਹ ਆ ਜਾਏਗੀ ਫਿਰ ਸਾਫ਼ ਹੋਏਗਾ ਕਿ ਸ਼ਰਾਬ ਦੇ ਨਾਲ ਮੌਤ ਹੋਈ ਜਾਂ ਨਹੀਂ। ਤਾਂ ਉਸ ਦੇ ਦੂਜੇ ਪਾਸੇ ਸਿਆਸਤ ਵੀ ਇਸ ਤੇ ਜਿਹੜੀ ਹੈ ਬਹੁਤ ਜਿਹੜੀ ਹੈ ਉਸਨੇ ਧੂਲ ਫੜ ਲਈ ਸੀ। ਸਭ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ, ਉਹ ਵੀ ਸੁਣੋ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਟਨ ਜਿਹੜੀ ਪਹਿਲੀ ਡੈੱਡ ਬੋਡੀ ਸੀ, ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ, ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣ ਕਰਵਾਇਆ ਜਾ ਸਕਦਾ।
ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ। ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ। ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ ਤਾਂ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਨਾਲ ਹੋਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਘਟਨਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਸੀ। ਹਾਲਾਂਕਿ ਜਦੋਂ ਉਹ ਡੈੱਡ ਬੋਡੀਜ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੁਲਿਸ ਉਹਨਾਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਕੇ ਆਉਂਦੀ ਹੈ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਤਾਂ ਜੇ ਜਿਹੜੀ ਜਾਂਚ ਹੈ, ਉਹਨਾਂ ਦੀ ਮੌਤ ਦਾ ਕਾਰਨ ਹੈ, ਉਹ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ। ਜਿਸ ਤਰੀਕੇ ਨਾਲ ਜਿੱਦਾਂ ਹੀ ਦਿਨ ਚੜ੍ਹਿਆ ਤਾਂ ਸਿਆਸਤ ਇਸ ਮੁੱਦੇ ਤੇ ਭਖਣੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲਾਂ ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਤਾਂ ਉਸ ਤੋਂ ਬਾਅਦ ਸਿਆਸਤ ਦਿਨ ਚੜ੍ਹਦੇ ਹੀ ਲੁਧਿਆਣਾ ਦੇ ਵਿੱਚ ਵਧੀ। ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਨੇ ਵੀ ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨੇ ਦੱਸਿਆ ਕਿ ਰਾਤ ਨੂੰ ਨੌ ਪੰਜਾਹ ਤੇ ਤਿੰਨ ਵਿਅਕਤੀਆਂ ਨੂੰ, ਤਿੰਨ ਮ੍ਰਿਤ ਡੈੱਡ ਬੋਡੀਜ਼ ਨੂੰ ਪੁਲਿਸ ਸਿਵਲ ਹਸਪਤਾਲ ਲੈ ਕੇ ਆਂਦੀ ਹੈ, ਜਿਨ੍ਹਾਂ ਦੇ ਨਾਮ ਰਿੰਕੂ, ਮੰਜੂ ਰਾਏ ਅਤੇ ਦੇਬੀ ਦੱਸਿਆ ਜਾ ਰਿਹਾ, ਤੇ ਉਹਨਾਂ ਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ। ਉਹਨਾਂ ਨੇ ਮੁੱਢਲੀ ਜਾਂਚ ਦੇ ਵਿੱਚ ਇਹੀ ਕਿਹਾ ਕਿ ਹਜੇ ਕਿਸੇ ਹੋਰ ਕਾਰਨਾਂ ਕਰਕੇ ਜਿਹੜੀ ਆ ਮੌਤ ਹੋਈ ਹੈ। ਕੈਮੀਕਲ ਟੈਸਟ ਜਿਹੜੇ ਨੇ ਉਹ ਡੈੱਡ ਬੋਡੀਜ਼ ਦੇ ਉਹ ਹੋ ਰਹੇ ਨੇ, ਜਦ ਤੱਕ ਉਹਨਾਂ ਦੀ ਰਿਪੋਰਟ ਨਹੀਂ ਆ ਜਾਂਦੀ ਉਨੀ ਦੇਰ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਇਹ ਉਹਨਾਂ ਨੇ ਕਿਹਾ। ਐਸਐਮਓ ਸਿਵਲ ਹਸਪਤਾਲ ਨੇ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਪਰ ਸ਼ਰਾਬ ਦੇ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ, ਉਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ। ਇਸ ਕਰਕੇ ਸਾਰੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਦਾਅਵਿਆਂ ਨੂੰ ਉਹ ਖਾਰਿਜ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀਗਾ ਕਿ ਤਿੰਨੇ ਦੋਸਤ ਜਿਹੜੇ ਆ ਸ਼ਰਾਬ ਇਕੱਠੇ ਬੈਠ ਕੇ ਪੀ ਰਹੇ ਸੀਗੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਦਾਂ ਦੀ ਘਟਨਾ ਵਾਪਰੀ, ਉੱਥੇ ਪਹੁੰਚੇ ਤਾਂ ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਪਰ ਉੱਥੇ ਉਹ ਮ੍ਰਿਤਕ ਜਿਹੜੇ ਨੇ ਉਹ ਸੀਗੇ। ਜਦ ਤੱਕ ਉੱਥੇ ਲੈ ਕੇ ਆਂਦਾ ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਹੋ ਚੁੱਕੀ ਸੀਗੀ। ਹਾਲਾਂਕਿ ਪ੍ਰਸ਼ਾਸਨ ਨੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਿਸੇ ਵੀ ਦਾਅਵੇ ਤੋਂ ਹਜੇ ਖਾਰਜ ਕੀਤੇ ਨੇ। ਹਲੇ ਉਹਨਾਂ ਨੇ ਕਿਹਾ ਕਿ ਜਿਹੜੇ ਟੈਸਟ ਨੇ ਉਹ ਲਗਾਤਾਰ ਚੱਲ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਅੱਜ ਪੋਸਟਮਾਰਟਮ ਵੀ ਹੋਇਆ, ਹਾਲਾਂਕਿ ਰਿਪੋਰਟ ਪੋਸਟਮਾਰਟਮ ਦੀ ਨਹੀਂ ਆਈ। ਮੁੱਢਲੀ ਜਾਂਚ ਦੇ ਵਿੱਚ ਐਸਐਮਓ ਨੇ ਇਹੀ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਜੇ ਜੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਾਰਨ ਹਜੇ ਜਿਹੜੇ ਨਹੀਂ ਸਾਹਮਣੇ ਆਏ, ਕੈਮੀਕਲ ਟੈਸਟਾਂ ਦੀ ਰਿਪੋਰਟ ਦਾ ਜਿਹੜਾ ਉਹ ਇੰਤਜ਼ਾਰ ਹੈ, ਜਦੋਂ ਉਹ ਆ ਜਾਏਗੀ ਫਿਰ ਸਾਫ਼ ਹੋਏਗਾ ਕਿ ਸ਼ਰਾਬ ਦੇ ਨਾਲ ਮੌਤ ਹੋਈ ਜਾਂ ਨਹੀਂ। ਤਾਂ ਉਸ ਦੇ ਦੂਜੇ ਪਾਸੇ ਸਿਆਸਤ ਵੀ ਇਸ ਤੇ ਜਿਹੜੀ ਹੈ ਬਹੁਤ ਜਿਹੜੀ ਹੈ ਉਸਨੇ ਧੂਲ ਫੜ ਲਈ ਸੀ। ਸਭ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ ਉਹ ਵੀ ਸੁਣੋ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਥਾਨ, ਜਿਹੜੀ ਪਹਿਲੀ ਡੈੱਡ ਬੋਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ, ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣ ਕਰਵਾਇਆ ਜਾ ਸਕਦਾ।
ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ। ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ। ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ।
ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਉਂਦੀਆਂ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ, ਤਾਂ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਨਾਲ ਹੋਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਘਟਨਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਸੀ। ਹਾਲਾਂਕਿ ਜਦੋਂ ਉਹ ਡੈੱਡ ਬੋਡੀਜ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੁਲਿਸ ਉਹਨਾਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਕੇ ਆਉਂਦੀ ਹੈ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ। ਤਾਂ ਜੇ ਜਿਹੜੀ ਜਾਂਚ ਹੈ, ਉਹਨਾਂ ਦੀ ਮੌਤ ਦਾ ਕਾਰਨ ਹੈ, ਉਹ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ। ਜਿਸ ਤਰੀਕੇ ਨਾਲ ਜਿੱਦਾਂ ਹੀ ਦਿਨ ਚੜ੍ਹਿਆ ਤਾਂ ਸਿਆਸਤ ਇਸ ਮੁੱਦੇ ਤੇ ਭਖਣੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲਾਂ ਕੁਛ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਤਾਂ ਉਸ ਤੋਂ ਬਾਅਦ ਸਿਆਸਤ ਦਿਨ ਚੜ੍ਹਦੇ ਹੀ ਲੁਧਿਆਣਾ ਦੇ ਵਿੱਚ ਵਧੀ। ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਨੇ ਵੀ ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨੇ ਦੱਸਿਆ ਕਿ ਰਾਤ ਨੂੰ ਨੌ ਪੰਜਾਹ ਤੇ ਤਿੰਨ ਵਿਅਕਤੀਆਂ ਨੂੰ, ਤਿੰਨ ਮ੍ਰਿਤ ਡੈੱਡ ਬੋਡੀਜ਼ ਨੂੰ ਪੁਲਿਸ ਸਿਵਲ ਹਸਪਤਾਲ ਲੈ ਕੇ ਆਂਦੀ ਹੈ, ਜਿਨ੍ਹਾਂ ਦੇ ਨਾਮ ਰਿੰਕੂ, ਮੰਜੂ ਰਾਏ ਅਤੇ ਦੇਬੀ ਦੱਸਿਆ ਜਾ ਰਿਹਾ, ਤੇ ਉਹਨਾਂ ਦੀ ਮੌਤ ਜਿਹੜੀ ਹੈ ਹੋ ਜਾਂਦੀ ਹੈ। ਉਹਨਾਂ ਨੇ ਮੁੱਢਲੀ ਜਾਂਚ ਦੇ ਵਿੱਚ ਇਹੀ ਕਿਹਾ ਕਿ ਹਜੇ ਕਿਸੇ ਹੋਰ ਕਾਰਨਾਂ ਕਰਕੇ ਜਿਹੜੀ ਹੈ ਮੌਤ ਹੋਈ ਹੈ। ਕੈਮੀਕਲ ਟੈਸਟ ਜਿਹੜੇ ਨੇ ਉਹ ਡੈੱਡ ਬੋਡੀਜ਼ ਦੇ ਉਹ ਹੋ ਰਹੇ ਨੇ, ਜਦ ਤੱਕ ਉਹਨਾਂ ਦੀ ਰਿਪੋਰਟ ਨਹੀਂ ਆ ਜਾਂਦੀ ਉਨੀ ਦੇਰ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਇਹ ਉਹਨਾਂ ਨੇ ਕਿਹਾ। ਐਸਐਮਓ ਸਿਵਲ ਹਸਪਤਾਲ ਨੇ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਪਰ ਸ਼ਰਾਬ ਦੇ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ, ਉਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ। ਇਸ ਕਰਕੇ ਸਾਰੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਦਾਅਵਿਆਂ ਨੂੰ ਉਹ ਖਾਰਿਜ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀਗਾ ਕਿ ਤਿੰਨੇ ਦੋਸਤ ਜਿਹੜੇ ਆ ਸ਼ਰਾਬ ਇਕੱਠੇ ਬੈਠ ਕੇ ਪੀ ਰਹੇ ਸੀਗੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਦਾਂ ਦੀ ਘਟਨਾ ਵਾਪਰੀ, ਉੱਥੇ ਪਹੁੰਚੇ ਤਾਂ ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਪਰ ਉੱਥੇ ਉਹ ਮ੍ਰਿਤਕ ਜਿਹੜੇ ਨੇ ਉਹ ਸੀਗੇ। ਜਦ ਤੱਕ ਉੱਥੇ ਲੈ ਕੇ ਆਂਦਾ ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਹੋ ਚੁੱਕੀ ਸੀਗੀ। ਹਾਲਾਂਕਿ ਪ੍ਰਸ਼ਾਸਨ ਨੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਿਸੇ ਵੀ ਦਾਅਵੇ ਤੋਂ ਹਜੇ ਖਾਰਜ ਕੀਤੇ ਨੇ। ਹਲੇ ਉਹਨਾਂ ਨੇ ਕਿਹਾ ਕਿ ਜਿਹੜੇ ਟੈਸਟ ਨੇ ਉਹ ਲਗਾਤਾਰ ਚੱਲ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਅੱਜ ਪੋਸਟਮਾਰਟਮ ਵੀ ਹੋਇਆ, ਹਾਲਾਂਕਿ ਰਿਪੋਰਟ ਪੋਸਟਮਾਰਟਮ ਦੀ ਨਹੀਂ ਆਈ। ਮੁੱਢਲੀ ਜਾਂਚ ਦੇ ਵਿੱਚ ਐਸਐਮਓ ਨੇ ਇਹੀ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਜੇ ਜੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਾਰਨ ਹਜੇ ਜਿਹੜੇ ਨਹੀਂ ਸਾਹਮਣੇ ਆਏ, ਕੈਮੀਕਲ ਟੈਸਟਾਂ ਦੀ ਰਿਪੋਰਟ ਦਾ ਜਿਹੜਾ ਉਹ ਇੰਤਜ਼ਾਰ ਹੈ, ਜਦੋਂ ਉਹ ਆ ਜਾਏਗੀ ਫਿਰ ਸਾਫ਼ ਹੋਏਗਾ ਕਿ ਸ਼ਰਾਬ ਦੇ ਨਾਲ ਮੌਤ ਹੋਈ ਜਾਂ ਨਹੀਂ। ਤਾਂ ਉਸ ਦੇ ਦੂਜੇ ਪਾਸੇ ਸਿਆਸਤ ਵੀ ਇਸ ਤੇ ਜਿਹੜੀ ਹੈ ਬਹੁਤ ਜਿਹੜੀ ਹੈ ਉਸਨੇ ਧੂਲ ਫੜ ਲਈ ਸੀ। ਸਭ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ ਉਹ ਵੀ ਸੁਣੋ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਥਾਨ, ਜਿਹੜੀ ਪਹਿਲੀ ਡੈੱਡ ਬੋਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ, ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣੂ ਕਰਵਾਇਆ ਜਾ ਸਕਦਾ।
ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਂਦੀਆਂ ਨੇ। ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ। ਕੁਝ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਬੀਤੀ ਰਾਤ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਤਿੰਨ ਡੈੱਡ ਬੋਡੀਜ਼ ਆਂਦੀਆਂ ਨੇ, ਜਿਸ ਤੋਂ ਬਾਅਦ ਉਹ ਪਰਿਵਾਰ ਦਾ ਦਾਅਵਾ ਹੁੰਦਾ ਹੈ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਕਾਰਨ ਹੋਈ ਹੈ। ਤਿੰਨੇ ਦੋਸਤ ਇਕੱਠੇ ਬੈਠ ਕੇ ਸ਼ਰਾਬ ਪੀ ਰਹੇ ਸੀ ਤਾਂ ਪਰਿਵਾਰ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਮੌਤ ਜਿਹੜੀ ਹੈ ਉਹ ਸ਼ਰਾਬ ਪੀਣ ਦੇ ਨਾਲ ਹੋਈ ਹੈ। ਰਾਤ ਨੂੰ ਦਸ ਵਜੇ ਦੇ ਕਰੀਬ ਇਹ ਘਟਨਾ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਸੀ। ਹਾਲਾਂਕਿ ਜਦੋਂ ਉਹ ਡੈੱਡ ਬੋਡੀਜ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਪੁਲਿਸ ਉਹਨਾਂ ਮ੍ਰਿਤਕ ਦੇਹਾਂ ਨੂੰ ਹਸਪਤਾਲ ਲੈ ਕੇ ਆਉਂਦੀ ਹੈ। ਰਾਤ ਨੂੰ ਹੀ ਇੱਕ ਅਧਿਕਾਰੀ ਦਾ ਬਿਆਨ ਸਾਹਮਣੇ ਆ ਜਾਂਦਾ ਹੈ ਕਿ ਜਦੋਂ ਡੈੱਡ ਬੋਡੀਜ਼ ਹਸਪਤਾਲ ਦੇ ਵਿੱਚ ਆਈਆਂ ਸੀਗੀਆਂ, ਉਹਨਾਂ ਦੇ ਕੋਲੋਂ ਕੋਈ ਸ਼ਰਾਬ ਦੀ ਸਮੈਲ ਜਿਹੜੀ ਹੈ ਉਹ ਨਹੀਂ ਆਉਂਦੀ ਸੀ, ਤਾਂ ਜੇ ਜਿਹੜੀ ਜਾਂਚ ਹੈ, ਉਹਨਾਂ ਦੀ ਮੌਤ ਦਾ ਕਾਰਨ ਹੈ, ਉਹ ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਹੀ ਪਤਾ ਲੱਗੇਗਾ। ਜਿਸ ਤਰੀਕੇ ਨਾਲ ਜਿੱਦਾਂ ਹੀ ਦਿਨ ਚੜ੍ਹਿਆ ਤਾਂ ਸਿਆਸਤ ਇਸ ਮੁੱਦੇ ਤੇ ਭਖਣੀ ਜਿਹੜੀ ਹੈ ਸ਼ੁਰੂ ਹੋ ਗਈ ਸੀ, ਕਿਉਂਕਿ ਪਹਿਲਾਂ ਕੁਝ ਹੀ ਦਿਨ ਪਹਿਲਾਂ ਵੀ Punjab ਦੇ ਵਿੱਚ ਸ਼ਰਾਬ ਦੇ ਕਾਰਨ ਕਈ ਮੌਤਾਂ ਜਿਹੜੀਆਂ ਉਹ ਹੋਈਆਂ ਸੀ। ਤਾਂ ਉਸ ਤੋਂ ਬਾਅਦ ਸਿਆਸਤ ਦਿਨ ਚੜ੍ਹਦੇ ਹੀ ਲੁਧਿਆਣਾ ਦੇ ਵਿੱਚ ਵਧੀ। ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਨੇ ਵੀ ਸਰਕਾਰ ਤੇ ਨਿਸ਼ਾਨੇ ਸਾਧੇ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਕਿ ਉਹਨੇ ਦੱਸਿਆ ਕਿ ਰਾਤ ਨੂੰ ਨੌ ਪੰਜਾਹ ਤੇ ਤਿੰਨ ਵਿਅਕਤੀਆਂ ਨੂੰ, ਤਿੰਨ ਮ੍ਰਿਤ ਡੈੱਡ ਬੋਡੀਜ਼ ਨੂੰ ਪੁਲਿਸ ਸਿਵਲ ਹਸਪਤਾਲ ਲੈ ਕੇ ਆਂਦੀ ਹੈ, ਜਿਨ੍ਹਾਂ ਦੇ ਨਾਮ ਰਿੰਕੂ, ਮੰਜੂ ਰਾਏ ਅਤੇ ਦੇਬੀ ਦੱਸਿਆ ਜਾ ਰਿਹਾ, ਤੇ ਉਹਨਾਂ ਦੀ ਮੌਤ ਜਿਹੜੀ ਆ ਹੋ ਜਾਂਦੀ ਹੈ। ਉਹਨਾਂ ਨੇ ਮੁੱਢਲੀ ਜਾਂਚ ਦੇ ਵਿੱਚ ਇਹੀ ਕਿਹਾ ਕਿ ਹਜੇ ਕਿਸੇ ਹੋਰ ਕਾਰਨਾਂ ਕਰਕੇ ਜਿਹੜੀ ਆ ਮੌਤ ਹੋਈ ਹੈ। ਕੈਮੀਕਲ ਟੈਸਟ ਜਿਹੜੇ ਨੇ ਉਹ ਡੈੱਡ ਬੋਡੀਜ਼ ਦੇ ਉਹ ਹੋ ਰਹੇ ਨੇ। ਜਦ ਤੱਕ ਉਹਨਾਂ ਦੀ ਰਿਪੋਰਟ ਨਹੀਂ ਆ ਜਾਂਦੀ, ਉਨੀ ਦੇਰ ਤੱਕ ਇਹ ਨਹੀਂ ਕਿਹਾ ਜਾ ਸਕਦਾ ਕਿ ਸ਼ਰਾਬ ਪੀਣ ਦੇ ਨਾਲ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਇਹ ਉਹਨਾਂ ਨੇ ਕਿਹਾ। ਐਸਐਮਓ ਸਿਵਲ ਹਸਪਤਾਲ ਨੇ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਪਰ ਸ਼ਰਾਬ ਦੇ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ, ਉਸ ਦੀ ਜਾਂਚ ਜਿਹੜੀ ਹੈ ਚੱਲ ਰਹੀ ਹੈ। ਇਸ ਕਰਕੇ ਸਾਰੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਦਾਅਵਿਆਂ ਨੂੰ ਉਹ ਖਾਰਿਜ ਕਰ ਦਿੱਤਾ। ਪਰਿਵਾਰ ਦਾ ਕਹਿਣਾ ਸੀਗਾ ਕਿ ਤਿੰਨੇ ਦੋਸਤ ਜਿਹੜੇ ਆ ਸ਼ਰਾਬ ਇਕੱਠੇ ਬੈਠ ਕੇ ਪੀ ਰਹੇ ਸੀਗੇ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਦਾਂ ਦੀ ਘਟਨਾ ਵਾਪਰੀ, ਉੱਥੇ ਪਹੁੰਚੇ ਤਾਂ ਮੂੰਹ ਦੇ ਵਿੱਚੋਂ ਜਿਹੜੀ ਹੈ ਝੱਗ ਉਹ ਨਿਕਲ ਰਹੀ ਸੀਗੀ, ਤਾਂ ਇਸ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ, ਪਰ ਉੱਥੇ ਉਹ ਮ੍ਰਿਤਕ ਜਿਹੜੇ ਨੇ ਉਹ ਸੀਗੇ। ਜਦ ਤੱਕ ਉੱਥੇ ਲੈ ਕੇ ਆਂਦਾ, ਉਹ ਉਹਨਾਂ ਦੀ ਮੌਤ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਹੋ ਚੁੱਕੀ ਸੀਗੀ। ਹਾਲਾਂਕਿ ਪ੍ਰਸ਼ਾਸਨ ਨੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਿਸੇ ਵੀ ਦਾਅਵੇ ਤੋਂ ਹਜੇ ਖਾਰਜ ਕੀਤੇ ਨੇ। ਹਲੇ ਉਹਨਾਂ ਨੇ ਕਿਹਾ ਕਿ ਜਿਹੜੇ ਟੈਸਟ ਨੇ ਉਹ ਲਗਾਤਾਰ ਚੱਲ ਰਹੇ ਨੇ। ਸਿਵਲ ਹਸਪਤਾਲ ਦੇ ਵਿੱਚ ਅੱਜ ਪੋਸਟਮਾਰਟਮ ਵੀ ਹੋਇਆ, ਹਾਲਾਂਕਿ ਰਿਪੋਰਟ ਪੋਸਟਮਾਰਟਮ ਦੀ ਨਹੀਂ ਆਈ। ਮੁੱਢਲੀ ਜਾਂਚ ਦੇ ਵਿੱਚ ਐਸਐਮਓ ਨੇ ਇਹੀ ਕਿਹਾ ਕਿ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਹਜੇ ਜੇ ਸ਼ਰਾਬ ਦੇ ਨਾਲ ਮੌਤ ਹੋਣ ਦੇ ਕਾਰਨ ਹਜੇ ਜਿਹੜੇ ਨਹੀਂ ਸਾਹਮਣੇ ਆਏ, ਕੈਮੀਕਲ ਟੈਸਟਾਂ ਦੀ ਰਿਪੋਰਟ ਦਾ ਜਿਹੜਾ ਉਹ ਇੰਤਜ਼ਾਰ ਹੈ, ਜਦੋਂ ਉਹ ਆ ਜਾਏਗੀ ਫਿਰ ਸਾਫ਼ ਹੋਏਗਾ ਕਿ ਸ਼ਰਾਬ ਦੇ ਨਾਲ ਮੌਤ ਹੋਈ ਜਾਂ ਨਹੀਂ। ਤਾਂ ਉਸ ਦੇ ਦੂਜੇ ਪਾਸੇ ਸਿਆਸਤ ਵੀ ਇਸ ਤੇ ਜਿਹੜੀ ਹੈ ਬਹੁਤ ਜਿਹੜੀ ਹੈ ਉਸਨੇ ਧੂਲ ਫੜ ਲਈ ਸੀ। ਸਭ ਤੋਂ ਪਹਿਲਾਂ ਤੁਸੀਂ ਸਿਵਲ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਐਸਐਮਓ ਡਾਕਟਰ ਹਰਪ੍ਰੀਤ ਸਿੰਘ ਦਾ ਇਸ ਮਾਮਲੇ ਤੇ ਕੀ ਕਹਿਣਾ ਸੀ, ਉਹ ਵੀ ਸੁਣੋ।
ਮੈਂ doctor Harpreet Singh, S M O incharge civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਥਾਨ। ਜਿਹੜੀ ਪਹਿਲੀ ਡੈੱਡ ਬੋਡੀ ਸੀ ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ ਨੌ ਵੱਜ ਕੇ ਪੰਜਾਹ ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ ਇੱਕ ਸਵਾ ਇੱਕ ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ, ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣ ਕਰਵਾਇਆ ਜਾ ਸਕਦਾ।
ਬੀਤੀ ਰਾਤ ਲੁਧਿਆਣਾ ਦੇ ਸਿਵਲ